ਚੱਲ ਰਹੀ ਲੜੀਵਾਰ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਮੁਬਾਰਕ ਕਥਾ, ਜਿਸ ਕਥਾ ਅੰਦਰ ਸਤਿਗੁਰੂ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਵੱਲੋਂ ਆਪਣੇ ਸਭ ਤੋਂ ਛੋਟੇ ਸੁਪੁੱਤਰ ਸ੍ਰੀ ਅਰਜਨ ਦੇਵ ਜੀ ਤਿਨਾਂ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਭਾਵ ਜਿਹੜਾ ਹੈ ਗੱਦੀ ਨਸ਼ੀਨ ਕੀਤਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਗੱਦੀ ਦੇ ਪੰਜਵੇਂ ਵਾਰਸ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਵਨ ਤਖਤ ਤੇ ਸੁਭਾਇਮਾਨ ਨੇ। ਤੇ ਮਾਲਕ ਜੀ ਨੇ ਜਿਵੇਂ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਮਝਿਆ ਕਿ ਜੋ ਚਿੱਠੀਆਂ ਵਿੱਚ ਤਿੰਨ ਪਦੇ ਤੁਸੀਂ ਲਿਖੇ ਸਨ, ਉਸ ਪਦਿਆਂ ਦਾ ਚੌਥਾ ਜਿਹੜਾ ਅਖੀਰਲਾ ਪਦਾ ਉਹ ਵੀ ਤੁਸੀਂ ਉਚਾਰਨ ਕਰੋ। ਸੋ ਉਸ ਵਕਤ ਫਿਰ ਜਿਹੜਾ ਹੈ ਉਹ ਬਚਨ ਉਚਾਰਨ ਕੀਤਾ ਗਿਆ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸ਼ੀ ਘਰ ਮੈਂ ਪਾਇਆ, ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਉ, ਹਉ ਘੋਲੀ ਜੀਉ ਘੋਲ ਕਮਾਈ, ਜਨ ਨਾਨਕ ਦਾਸ ਤੁਮਾਰੇ ਜੀਉ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਬਹੁਤ ਪ੍ਰਸੰਨ ਹੋਏ ਨੇ। ਆਓ ਅੱਗੇ ਕੀ ਕਿਰਪਾ ਕਰਦੇ ਨੇ। ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ।
ਸਤਨਾਮ ਸ਼੍ਰੀ
ਵਾਹਿਗੁਰੂ ਸਾਹਿਬ ਜੀ। ਚੌਪਈ ਸ੍ਰੀ ਗੁਰੂ ਰਾਮਦਾਸ ਸੁਨ ਹਰਖੇ, ਬਾਣੀ ਬਹੁਤ ਕਰੇਂਗੇ ਪਰਖੇ।
ਅਖੀਰਲਾ ਬੰਦ ਸੁਣ ਕੇ, ਪਦਾ ਸੁਣ ਕੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਬੜੇ ਪ੍ਰਸੰਨ ਹੋਏ ਨੇ। ਇਹ ਅਸੀਂ ਪਰਖ ਲਿਆ ਹੈ ਕਿ ਬਹੁਤ ਬਾਣੀ ਦੀ ਰਚਨਾ ਤੁਸੀਂ ਕਰੋਗੇ।
ਆਚੀ ਸਾਫ ਬਨਾਵਟ ਹੇਰੀ, ਰਚੇ ਤੁਰਤ ਨ ਲਾਗਸ ਦੇਰੀ।
ਭਾਵ ਜਿਹੜਾ ਹੈ ਸ਼ੈਲੀ ਬਹੁਤ ਚੰਗੀ ਹੈ, ਛੰਦਾਬੰਦੀ ਨੂੰ ਲੈ ਕੇ, ਵਿਸ਼ਰਾਮਾਂ ਨੂੰ ਲੈ ਕੇ, ਤੁਕਾਂਤ ਮੇਲ ਆਦਿਕ ਜਿਹੜਾ ਹੈ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਤੁਸੀਂ ਜਿਹੜਾ ਹੈ ਕੋਈ ਦੇਰ ਨਹੀਂ ਲਾਈ, ਚੌਥਾ ਪਦਾ ਜਿਹੜਾ ਹੈ ਇੱਥੇ ਸ਼ਬਦ ਦਾ ਉਚਾਰਨ ਕੀਤਾ ਹੈ।
ਸ੍ਰੀ ਮੁਖ ਤੇ ਸੁਤ ਸੋ ਫੁਰਮਾਇਵ, ਸਹਿਤ ਨਮਰਤਾ ਸ਼ਬਦ ਬਨਾਇਵ।
ਆਪਣੇ ਮੁਖ ਤੋਂ ਪੁੱਤਰ ਨੂੰ ਫਰਮਾਇਆ, ਕਹਿਣ ਲੱਗੇ ਕਿ ਨਿਮਰਤਾ ਸਹਿਤ ਸ਼ਬਦ ਤੁਸੀਂ ਜਿਹੜਾ ਹੈ ਇਹ ਬਣਾਇਆ ਹੈ।
ਜਿਸ ਕੋ ਪਠ ਸੁਨ ਕਰੇ ਵਿਚਾਰਨ, ਹਰੇ ਹੰਕਾਰ ਸਮੇਤ ਵਿਕਾਰਨ।
ਜਿਹੜੇ ਵੀ ਇਸ ਸ਼ਬਦ ਨੂੰ ਪੜ੍ਹਨਗੇ, ਸੁਣਨਗੇ, ਵਿਚਾਰ ਕਰਨਗੇ, ਉਹਨਾਂ ਦੇ ਹੰਕਾਰ ਸਮੇਤ ਸਾਰੇ ਵਿਕਾਰ ਜਿਹੜੇ ਨੇ ਉਹ ਦੂਰ ਹੋ ਜਾਣਗੇ।
ਹਾਥ ਜੋਰ ਪਿਤ ਤੇ ਸੁਨ ਬਾਣੀ, ਅਤਿ ਅਧੀਨ ਹੋਏ ਬੰਧਨ ਠਾਨੀ।
ਆਪਣੇ ਪਿਤਾ ਜੀ ਦੇ ਬਚਨ ਸੁਣ ਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਦੋਨੇ ਹੱਥ ਜੋੜੇ ਨੇ ਤੇ ਬੜੇ ਅਧੀਨ ਹੋ ਕੇ ਨਿਮਰ ਸੁਭਾਅ ਦੇ ਨਾਲ ਬੇਨਤੀ ਕੀਤੀ ਹੈ।
ਕਰਨ ਕਰਾਵਨ ਤੁਮ ਹੀ ਅਹੋ, ਮੈਂ ਅਨੁਸਾਰ ਸਦਾ ਜਿਮ ਕਹੋ।
ਸਭ ਕੁਝ ਕਰਨ ਦੇ ਸਮਰੱਥ ਤੁਸੀਂ ਆਪ ਜੀ ਹੋ, ਮੈਂ ਤਾਂ ਸਦਾ ਹੀ ਜਿਹੜਾ ਅਸਲ ਦੇ ਵਿੱਚ ਸੇਵਕ ਸਾਂ ਤੇ ਸੇਵਕ ਹੀ ਰਵਾਂਗਾ। ਭਾਵ ਨਿਮਰ ਅਵਸਥਾ ਦੇ ਵਿੱਚ ਆ ਕੇ ਮਾਲਕ ਨੇ ਐਸੇ ਬਚਨ ਬੋਲੇ ਨੇ ਕਿ ਮੈਂ ਤੇ ਹਮੇਸ਼ਾ ਪਹਿਲਾਂ ਵੀ ਰਹਿੰਦਾ ਆਇਆ ਤੁਹਾਡੀ ਆਗਿਆ ਵਿੱਚ ਤੇ ਅੱਗੇ ਵੀ ਰਵਾਂਗਾ।
ਸਭਾ ਉਠੀ ਜਬ ਨਿਜ ਨਿਜ ਥਾਨ, ਪਹੁੰਚੇ ਸਭ ਸ਼ੁਭ ਕਰਤ ਬਖਾਨ।
ਦੀਵਾਨ ਦੀ ਸਮਾਪਤੀ ਹੋਈ ਹੈ, ਆਪੋ ਆਪਣੀ ਜਗ੍ਹਾ ਤੇ ਸਾਰੇ ਚਲੇ ਗਏ ਨੇ ਤੇ ਸਾਰੇ ਮੁਖ ਚੋਂ ਕਹਿ ਰਹੇ ਨੇ ਚੰਗਾ ਹੋਇਆ ਹੈ, ਸ਼ੁਭ ਕਾਰਜ ਹੋਇਆ ਹੈ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਆਪਣੇ ਸਭ ਤੋਂ ਛੋਟੇ ਸੁਪੁੱਤਰ ਨੂੰ।
ਭਾਈ ਬ੍ਰਿਧ ਸੋ ਪ੍ਰਿਥਿਆ ਮਿਲਿਓ, ਜਰ ਬਰ ਰਹਿਓ ਨ ਬਸ ਕੁਛ ਚਲਿਓ।
ਬਾਬਾ ਬੁੱਢਾ ਸਾਹਿਬ ਜੀ ਨੂੰ ਪ੍ਰਿਥੀ ਚੰਦ ਮਿਲਿਆ ਤੇ ਬਸ ਸੜ ਬਲ ਕੇ ਕਹਿ ਲੋ ਕਿ ਅੰਦਰੋਂ ਅੰਦਰੀ ਰਹਿ ਗਿਆ, ਪਰ ਉਹਦਾ ਕੋਈ ਵਸ ਨਹੀਂ ਚੱਲਿਆ।
ਸੁਨ ਬੂਢੇ ਹਮ ਤੁਝ ਕੋ ਜਾਣੈ, ਗੁਰ ਨਾਨਕ ਸਮ ਮਹਿਮਾ ਮਾਨੈ।
ਪ੍ਰਿਥੀ ਚੰਦ ਬੋਲਿਆ ਕਿ ਬਾਬਾ ਬੁੱਢਾ ਸਾਹਿਬ ਜੀ ਸੁਣੋ, ਅਸੀਂ ਤੁਹਾਡੀ ਮਹਿਮਾ ਜਿਹੜੀ ਹੈ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਰਾਬਰ ਮੰਨਦੇ ਹਾਂ। ਭਾਵ ਮਾਲਕ ਦੇ ਦਰਸ਼ਨ ਕੀਤੇ ਨੇ ਗੁਰੂ ਨਾਨਕ ਸਾਹਿਬ ਜੀ ਦੇ, ਉਹਨਾਂ ਦੀ ਸੇਵਾ ਕੀਤੀ ਹੈ ਤੇ ਸਾਡੇ ਅੰਦਰ ਤੁਹਾਡਾ ਬਹੁਤ ਜਿਹੜਾ ਅਦਬ ਹੈ।
ਇਸ ਬਿਧ ਆਜ ਤੀਕ ਮਤ ਮੇਰੀ, ਰਹੀ ਨਾ ਸਰਧਾ ਕ੍ਰਿਤ ਹੇਰੀ।
ਇਸ ਤਰ੍ਹਾਂ ਜਿਹੜਾ ਹੈ ਅੱਜ ਤੱਕ ਮੇਰੀ ਮੱਤ ਰਹੀ ਹੈ, ਮੈਂ ਤੁਹਾਨੂੰ ਬਹੁਤ ਪਿਆਰ ਅਦਬ ਦਿੱਤਾ ਹੈ ਕਿ ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਸਮਕਾਲੀ ਹੋ, ਭਾਵ ਕਹਿਣ ਤੋਂ ਕਿ ਗੁਰੂ ਸਾਹਿਬ ਜੀ ਦੇ ਵਕਤ ਤੋਂ ਸੇਵਾ ਕਰਦੇ ਆ ਰਹੇ ਹੋ। ਬੜਾ ਕਹਿ ਲਓ ਕਿ ਅਦਬ ਸੀ ਮੇਰੇ ਅੰਦਰ, ਪਰ ਤੁਸੀਂ ਜੋ ਅੱਜ ਇਹ ਕੀਤਾ ਹੈ ਨਾ, ਇਹ ਸਭ ਕੁਝ ਵੇਖ ਕੇ ਤੁਹਾਡੇ ਪ੍ਰਤੀ ਮੇਰੇ ਅੰਦਰ ਕੋਈ ਸ਼ਰਧਾ ਨਹੀਂ ਰਹੀ।
ਰਹਿਓ ਸੰਗ ਸਭ ਹੀ ਸਤਿਗੁਰ ਕੇ, ਦੇਖਤ ਰਹਿਓ ਬ੍ਰਿਤਾਂਤ ਸੁਧੁਰ ਕੇ।
ਤੁਸੀਂ ਸਾਰੇ ਸਤਿਗੁਰਾਂ ਦੇ ਨਾਲ ਰਹੇ ਹੋ ਤੇ ਸ਼੍ਰੇਸ਼ਟ ਢੰਗ ਦੇ ਨਾਲ ਕਹਿ ਲਓ ਕਿ ਸਾਰਾ ਤੁਸੀਂ ਬਿਰਤਾਂਤ ਦੇਖਦੇ ਆ ਰਹੇ ਹੋ।
ਮੈਂ ਜੇਸ਼ਟ ਹਰਿ ਲਾਇਕ ਆਛੇ, ਉਚਿਤ ਹੁਤੀ ਗੁਰ ਥਾਪਿਤ ਪਾਛੈ।
ਜੇਸ਼ਟ ਤੋਂ ਭਾਵ ਵੱਡਾ, ਮੈਂ ਵੱਡਾ ਪੁੱਤਰ ਸਾਂ, ਲਾਇਕ ਵੀ ਹਾਂ। ਪਿਤਾ ਜੀ ਨੇ ਅਸਲ ਦੇ ਵਿੱਚ ਮੈਨੂੰ ਗੁਰਤਾ ਗੱਦੀ ਨਾ ਦੇ ਕੇ ਮੇਰੇ ਸਭ ਤੋਂ ਛੋਟੇ ਭਰਾ ਨੂੰ ਦੇ ਦਿੱਤੀ। ਸੋ ਇਹ ਜਿਹੜਾ ਹੈ ਠੀਕ ਨਹੀਂ ਹੋਇਆ ਕਿ ਵੱਡੇ ਸੁਪੁੱਤਰ ਨੂੰ ਛੱਡ ਕੇ ਛੋਟੇ ਸੁਪੁੱਤਰ ਨੂੰ ਜਿਹੜਾ ਹੈ ਉਹਨਾਂ ਨੇ ਇਹ ਗੱਦੀ ਬਖਸ਼ ਦਿੱਤੀ ਹੈ।
ਸੋ ਤੁਮਨੇ ਕਛ ਨਹੀਂ ਵਿਚਾਰਿਓ, ਭਇਓ ਬ੍ਰਿਧ ਕੈ ਬੁੱਧ ਬਲਿਹਾਰਿਓ।
ਹੁਣ ਜਿਹੜਾ ਪ੍ਰਿਥੀ ਚੰਦ ਬਾਬਾ ਬੁੱਢਾ ਸਾਹਿਬ ਜੀ ਤੇ ਵੀ ਕਹਿ ਲਓ ਰੋਸ ਜਤਾ ਰਹੇ ਨੇ, ਮਾੜਾ ਚੰਗਾ ਬੋਲ ਰਹੇ ਨੇ ਉਹਨਾਂ ਨੂੰ, ਕਿਉਂਕਿ ਸਵਾਰਥ ਪੂਰਾ ਨਹੀਂ ਹੋਇਆ। ਤੇ ਲਾਲਚੀ ਇਨਸਾਨ ਦਾ ਜਦੋਂ ਸਵਾਰਥ ਪੂਰਾ ਨਾ ਹੋਵੇ, ਉਹ ਫਿਰ ਕਿਸੇ ਦਾ ਸਗਾ ਨਹੀਂ ਹੁੰਦਾ ਤੇ ਨਾ ਕਿਸੇ ਨੂੰ ਮੰਨਦਾ ਹੀ ਹੈ। ਤੇ ਇਹੋ ਹੀ ਕਾਰਨ ਹੈ ਕਿ ਅੱਜ ਦਾ ਜਿਹੜਾ ਸਮਾਂ ਹੈ ਨਾ, ਭਰਾ ਭਰਾ ਦਾ ਵੈਰੀ ਹੋਇਆ ਪਿਆ ਹੈ, ਪੁੱਤਰ ਪਿਓ ਨੂੰ ਕੁਝ ਨਹੀਂ ਸਮਝਦੇ, ਸਭ ਲਾਲਚ ਵਸ ਹੋ ਕੇ, ਸਵਾਰਥ ਵਸ ਹੋ ਕੇ ਜੁੜੇ ਹੋਏ ਨੇ। ਜਿੱਦਣ ਤੁਹਾਡਾ ਸਵਾਰਥ ਪੂਰਾ ਹੋ ਜਾਏਗਾ, ਫਿਰ ਕੋਈ ਨਹੀਂ ਪੁੱਛਦਾ ਕਿਸੇ ਨੂੰ। ਮਾਂ ਪਿਓ ਫਿਰ ਭਾਵੇਂ ਜਿੱਥੇ ਮਰਜ਼ੀ ਜਾਣ, ਜਿੰਨਾ ਚਿਰ ਉਹਨਾਂ ਕੋਲ ਪ੍ਰਾਪਰਟੀ ਹੈ, ਕਾਗਜ਼ ਨੇ, ਸਭ ਕੁਛ ਹੈ ਨਾ, ਓਨਾ ਚਿਰ ਹੀ ਸੇਵਾ ਕਰਨਗੇ ਅਗਲੇ। ਅੱਜ ਦਾ ਜੋ ਮਾਹੌਲ ਐਸਾ ਹੈ। ਪਰ ਜਿੱਦਣ ਉਹਨਾਂ ਨੇ ਲਿਖਤੀ ਤੌਰ ਤੇ ਸਭ ਕੁਛ ਵੰਡ ਦਿੱਤਾ, ਫਿਰ ਤੇ ਅਸਲ ਦੇ ਵਿੱਚ ਮਾਂ ਪਿਓ ਨੂੰ ਇਹ ਵੇਖਣਾ ਪੈਂਦਾ ਹੈ ਕਿ ਹਾਂ, ਕਿਹੜਾ ਪੁੱਤਰ ਸਾਨੂੰ ਆਪਣੇ ਕੋਲ ਰੱਖਦਾ ਹੈ। ਨਹੀਂ ਤੇ ਬਿਰਧ ਆਸ਼ਰਮ ਕਿਉਂ ਖੁੱਲ੍ਹੇ ਨੇ, ਕੀ ਕਾਰਨ ਹੈ ਇਹਦਾ? ਇਹੋ ਹੀ ਕਾਰਨ ਹੈ। ਸਵਾਰਥੀ ਇਨਸਾਨ ਜਿਹੜਾ ਹੈ ਇਹ ਕੰਮ ਕਰਦਾ ਹੈ। ਉਹ ਕਹਿੰਦਾ ਮੇਰੇ ਘਰ ਤੋਂ ਜਗ੍ਹਾ ਵਿਹਲੀ ਹੋਵੇ, ਪਰ ਉਹਨੂੰ ਕੀ ਪਤਾ ਅਣਜਾਣ ਨੂੰ ਕਿ ਮਾਂ ਪਿਓ ਦੇ ਨਾਲ ਹੀ ਘਰ ਸਵਰਗ ਹੈ।
ਪਰ ਆਮ ਇਨਸਾਨ ਮਾਇਆ ਵਿੱਚ ਗਰਸਿਆ ਹੋਇਆ ਇਸ ਗੱਲ ਨੂੰ ਨਹੀਂ ਸਮਝਦਾ, ਤੇ ਸਮਝ ਉਦਣ ਹੀ ਆਉਂਦੀ ਜਿੱਦਣ ਉਹਦਾ ਪੁੱਤਰ ਉਹਨੂੰ ਏਦਾਂ ਕਰਦਾ ਹੈ। ਕਰਮ ਤੇ ਸਾਹਮਣੇ ਆਉਂਦੇ ਨੇ, ਕਿਸੇ ਨਾ ਕਿਸੇ ਤਰੀਕੇ ਨਾਲ ਆਉਣ। ਹੁਣ ਸਵਾਰਥ ਹੈ, ਲਾਲਚ ਵੀ ਹੈ ਤੇ ਰੋਸ ਵੀ ਹੈ। ਤੇ ਬਾਬਾ ਬੁੱਢਾ ਸਾਹਿਬ ਜੋ ਉੱਚੀ ਸੁੱਚੀ ਸ਼ਖਸੀਅਤ ਦੇ ਮਾਲਕ ਨੇ, ਉਹਨਾਂ ਨੂੰ ਪ੍ਰਿਥੀ ਚੰਦ ਇਹ ਕਹਿੰਦਾ ਏ ਕਿ ਸੋ ਤੁਮ ਨੇ ਕਛ ਨਹੀਂ ਵਿਚਾਰਿਓ, ਭਇਓ ਬ੍ਰਿਧ ਕੈ ਬੁੱਲ ਬੁੱਧ ਬਲ ਹਾਰਿਓ। ਕਹਿੰਦੇ ਤੁਸੀਂ ਵੀ ਜਿਹੜਾ ਨਾ ਉੱਥੇ ਕੁਝ ਨਹੀਂ ਵਿਚਾਰਿਆ। ਤੇ ਸਿੱਧੀ ਗੱਲ ਉਹਨਾਂ ਨੇ ਕਹੀ, ਤੂੰ ਬੁੱਢਾ ਹੋ ਗਿਆ। ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਤੁਹਾਡੀ ਅਵਸਥਾ ਜਿਹੜੀ ਬਿਰਧ ਹੋ ਗਈ ਹੈ, ਬੁੱਢੇ ਹੋ ਗਏ ਹੋ ਤੁਸੀਂ, ਤੇ ਤੁਹਾਡੀ ਮੱਤ ਜਿਹੜਾ ਹੈ ਨਾ ਅਸਲ ਦੇ ਵਿੱਚ ਉਹਨੇ ਬਲ ਹਾਰ ਲਿਆ ਹੈ, ਭਾਵ ਤੁਹਾਡੀ ਮੱਤ ਵੀ ਕੰਮ ਨਹੀਂ ਕਰਦੀ। ਐਸੇ ਕਹਿ ਲਓ ਕਿ ਬੋਲ ਪ੍ਰਿਥੀ ਚੰਦ ਬਾਬਾ ਬੁੱਢਾ ਸਾਹਿਬ ਜੀ ਪ੍ਰਥਾਏ ਬੋਲ ਰਹੇ ਹਨ।
ਪਿਤ ਤਉ ਕੀ ਬੁੱਧ ਤੂੰ ਮਨ ਜਾਣਤ, ਪਿਤ ਤਉ ਗੁਰੂ ਨਾਮ ਏਕ ਬਨੈ, ਮੈਂ ਵਿਵਹਾਰ ਚਲਾਵਤ ਕਨੈ।
ਪਿਤਾ ਜੀ ਤਾਂ ਇੱਕ ਨਾਮ ਮਾਤਰ ਗੁਰੂ ਬਣੇ ਹੋਏ ਸਨ। ਹੁਣ ਵੇਖੋ ਕਿੱਥੋਂ ਤੱਕ ਡਿੱਗਦਾ ਇਨਸਾਨ। ਇਹੋ ਹੀ ਕਾਰਨ ਹੈ ਨਾ, ਜਿਵੇਂ ਆਪਾਂ ਬੱਚਾ ਜਦੋਂ ਜਵਾਨ ਹੋ ਜਾਂਦਾ, ਜਿਵੇਂ ਸਿਆਣੇ ਕਹਿੰਦੇ ਨਾ, ਪਿਤਾ ਦੀ ਜੁੱਤੀ ਜਦੋਂ ਪੁੱਤਰ ਨੂੰ ਆਉਣ ਲੱਗ ਪੈਂਦੀ ਹੈ, ਇਹਦਾ ਭਾਵ ਅਰਥ ਹੀ ਮੁਹਾਵਰਾ ਇੱਕ, ਇਹਦਾ ਭਾਵ ਅਰਥ ਹੈ ਕਿ ਜਦੋਂ ਸਿਆਣਾ ਹੋ ਜਾਂਦਾ ਬੱਚਾ, ਉਦੋਂ ਮਾਂ ਪਿਓ ਨੂੰ ਕੁਝ ਨਹੀਂ ਸਮਝਦਾ ਹੈ। ਬੱਚਾ ਇਹ ਕਹਿਣ ਲੱਗਾ, ਇਹ ਤੇ ਅਣਜਾਣ ਨੇ, ਇਹਨਾਂ ਨੇ ਕੀ ਕੀਤਾ ਅੱਜ ਤੱਕ, ਇੰਨੀ ਪਰਵਰਿਸ਼ ਕਰਕੇ ਪੜ੍ਹਾ ਲਿਖਾ ਕੇ ਤੈਨੂੰ ਇਸ ਲੈਵਲ 'ਤੇ ਲੈ ਆਂਦਾ, ਅੱਜ ਇਹੋ ਹੀ ਬੱਚਾ ਆਪਣੇ ਮਾਂ ਪਿਓ ਨੂੰ ਧੋਖਾ ਦਿੰਦਾ। ਬਹੁਤ ਕੁਝ ਕਰਦੇ ਨੇ, ਪਰ ਖਿਆਲ ਕਰਿਆ ਕਰੋ ਜਿਨ੍ਹਾਂ ਨੇ ਜਵਾਨੀ ਤੱਕ ਪਾਲਿਆ ਹੈ ਨਾ, ਤੁਹਾਡੇ ਲਈ ਉਹਨਾਂ ਅੰਦਰ ਹਾਲੇ ਵੀ ਬਹੁਤ ਕੁਛ ਹੈ। ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਮਾਂ ਪਿਓ ਦੀ ਰਿਸਪੈਕਟ ਕਰਦੇ ਹੋਏ ਉਹਨਾਂ ਦੀ ਆਸ 'ਤੇ ਜਿਹੜਾ ਖਰੇ ਉਤਰੀਏ। ਆਪਣਾ ਸਵਾਰਥ ਪੂਰਿਆਂ ਕਰਨ ਵਾਸਤੇ ਇੱਥੋਂ ਤੱਕ ਨਾ ਡਿੱਗ ਜਾਓ ਕਿ ਉਹਨਾਂ ਦੀ ਪੱਚੀ ਸਾਲ ਤੱਕ ਜਿਹੜੀ ਕੀਤੀ ਹੋਈ ਪਰਵਰਿਸ਼ ਉਹਨਾਂ ਨੂੰ ਸਾਈਡ 'ਤੇ ਕਰਕੇ ਆਪਣਾ ਸਵਾਰਥ ਤੁਸੀਂ ਪੂਰਾ ਕਰਨ 'ਤੇ ਤੁਰ ਪਾਓ। ਸੋਚਿਆ ਕਰੋ ਇਸ ਚੀਜ਼ ਨੂੰ। ਜਦੋਂ ਅਸੀਂ ਐਸੇ ਲਫ਼ਜ਼ ਬੋਲਦੇ ਹਾਂ ਨਾ ਆਪਣੇ ਮਾਂ ਪਿਓ ਨੂੰ, ਕੀ ਕੀਤਾ ਤੁਸੀਂ?
ਤੁਹਾਡੇ ਕੋਲ ਅਕਲ ਨਹੀਂ ਹੈ, ਸਮਝ ਨਹੀਂ ਹੈ। ਚਾਰ ਡਿਗਰੀਆਂ ਲੈ ਕੇ ਤੂੰ ਉਹਨਾਂ ਨੂੰ ਸਮਝਾ ਰਿਹਾ ਜਿਨ੍ਹਾਂ ਨੇ ਤੇਰਾ ਮਲ ਮੂਤਰ ਸਾਫ਼ ਕੀਤਾ, ਜਿਨ੍ਹਾਂ ਨੇ ਤੈਨੂੰ ਚੱਲਣਾ ਸਿਖਾਇਆ, ਬੋਲਣਾ ਸਿਖਾਇਆ, ਖਾਣਾ ਸਿਖਾਇਆ, ਪੀਣਾ ਸਿਖਾਇਆ, ਸੰਸਾਰ ਦੇ ਵਿੱਚ ਵਿਚਰਨਾ ਸਿਖਾਇਆ। ਤੈਨੂੰ ਤੇ ਆਪਣਾ ਆਪ ਨਹੀਂ ਪਤਾ ਸੀ, ਉਹਨਾਂ ਨੂੰ ਸਮਝਾਉਣ ਚੱਲੇ ਆਂ ਤੂੰ। ਉਸ ਸਮੇਂ ਆਪਾਂ ਸਮਝੀਏ ਕਿ ਇਹ ਲਫ਼ਜ਼ਾ ਲਫ਼ਜ਼ ਜਿਹੜਾ ਜਾਂ ਫਿਰ ਸ਼ਬਦਾਵਲੀ ਜਦੋਂ ਅਸੀਂ ਵਰਤਦੇ ਹਾਂ ਆਪਣੇ ਮਾਤਾ ਪਿਤਾ ਦੇ ਲਈ, ਉਹਨਾਂ ਦੇ ਪਰਉਪਕਾਰ ਉਪਕਾਰ ਭੁਲਾ ਕੇ, ਸਵਾਰਥ ਵਸ ਹੋ ਕੇ, ਲਾਲਚ ਵਸ, ਵਾਸ਼ਨਾ ਅਧੀਨ ਹੋ ਕੇ ਭੁੱਲ ਜਾਂਦੇ ਹਾਂ ਅਸੀਂ। ਖਿਆਲ ਕਰ ਲਿਆ ਕਰੋ ਕਿ ਉਹਨਾਂ ਦੇ ਅੰਦਰ ਸਾਨੂੰ ਲੈ ਕੇ ਬੜੀਆਂ ਖੁਆਇਸ਼ਾਂ ਨੇ। ਰੱਬੀ ਬਾਣੀ ਦਾ ਬੜਾ ਪਿਆਰਾ ਬਚਨ ਹੈ, ਤੁਹਾਨੂੰ ਕਈ ਵਾਰਾਂ ਸੁਣਾਇਆ ਹੈ। ਸਾਡੀ ਸਿਆਣਪ ਤੇ ਇੱਥੇ ਜਿਹੜਾ ਕੰਮ ਕਰਦੀ ਆ ਕੇ, ਮਾਂ ਦੇ ਹਿਰਦੇ ਨੂੰ ਪੁੱਛੋ। ਗੁਰੂ ਕੀ ਬਾਣੀ ਦਾ ਫੈਸਲਾ ਹੈ ਕਿ ਜਦੋਂ ਮਾਂ ਦੇ ਗਰਭ ਦੇ ਵਿੱਚ ਅਸੀਂ ਹੁੰਦੇ ਹਾਂ ਨਾ, ਮਾਂ ਉਦਣ ਤੋਂ ਹੀ ਅਸਲ ਦੇ ਵਿੱਚ ਸੋਚਣਾ ਸ਼ੁਰੂ ਕਰ ਦਿੰਦੀ, ਮੇਰਾ ਬੱਚਾ ਸੰਸਾਰ ਤੇ ਆਏਗਾ, ਮੈਂ ਉਹਨੂੰ ਪਾਲਾਂਗੀ, ਭਾਵੇਂ ਉਹ ਬੱਚਾ ਹੈ, ਬੱਚੀ ਹੈ, ਕੋਈ ਵੀ ਹੈ। ਫਿਰ ਉਹ ਵੱਡਾ ਹੋਏਗਾ, ਫਿਰ ਉਹਦਾ ਵਿਆਹ ਕਰਾਂਗੇ, ਚੰਗਾ ਉਹ ਕਮਾਏਗਾ, ਕਹਿ ਲਓ ਸੁੱਖ ਲਿਆਏਗਾ। ਅੱਜ ਉਹਦੀ ਪਰਵਰਿਸ਼ ਕਰ ਰਹੇ ਹਾਂ, ਕੱਲ੍ਹ ਉਹਦੀ ਡਿਊਟੀ ਹੋਏਗੀ, ਉਹ ਸਾਡੀ ਪਰਵਰਿਸ਼ ਕਰੇਗਾ। ਪਰ ਇੱਦਾਂ ਹੁੰਦਾ ਨਹੀਂ, ਇਹ ਹੁੰਦਾ ਨਹੀਂ, ਕਿਉਂਕਿ ਸਵਾਰਥੀ ਜਿਹੜਾ ਹੈ ਉਹ ਆਪਣਾ ਕੇਵਲ ਸਵਾਰਥ ਕਰਨਾ, ਪੂਰਾ ਕਰਨਾ ਜਾਣਦਾ ਔਰ ਕੁਛ ਨਹੀਂ। ਬੈਠ ਕੇ ਕਦੀ ਵਿਚਾਰਿਆ ਕਰੋ, ਐਵੇਂ ਹੋਛੇ ਕੰਮਾਂ ਦੇ ਵਿੱਚ ਪੈ ਕੇ, ਵਾਸ਼ਨਾ ਅਧੀਨ ਹੋ ਕੇ ਮਾਂ ਪਿਓ ਨੂੰ ਨਾ ਭੁਲਾਓ ਕਿਤੇ, ਬਰਬਾਦੀ ਔਰ ਕੁਛ ਨਹੀਂ ਹੈਗਾ। ਹੁਣ ਇੱਥੇ ਕੀ ਕਹਿ ਰਹੇ ਨੇ ਪ੍ਰਿਥੀ ਚੰਦ? ਕਹਿਣ ਲੱਗੇ ਉਹ ਤੇ ਐਵੇਂ ਹੀ ਗੁਰੂ ਹੀ ਬਣੇ ਸਨ ਮੇਰੇ ਪਿਤਾ ਜੀ, ਨਾ ਮਾਤਰ ਹੀ, ਸਾਰੇ ਕਾਰ ਵਿਹਾਰ ਤੇ ਮੈਂ ਹੀ ਚਲਾ ਰਿਹਾ ਸੀ। ਹੁਣ ਸਾਰੇ ਕਾਰ ਵਿਹਾਰ ਚਲਾਉਣ ਦਾ ਮਤਲਬ ਕਿ ਮੈਂ ਹੀ ਸਭ ਕੁਛ ਸੀ। ਜੇ ਕੋਈ ਡਿਊਟੀ ਮਿਲੀ ਹੈ, ਕੋਈ ਕਾਰਜ ਮਿਲਿਆ ਹੈ, ਉਹਨੂੰ ਨਿਭਾਉਣਾ, ਇਹਦਾ ਮਤਲਬ ਕਿ ਸਭ ਕੁਛ ਤੂੰ ਹੀ ਹੈ ਭਾਈ? ਨਹੀਂ, ਪਰ ਇਹ ਸਵਾਰਥ ਹੈ।
ਇਹ ਲਾਲਚ ਹੈ ਤੇ ਆਪਣੀ ਈਗੋ ਹੈ ਜਿਹਨੂੰ ਮਨੁੱਖ ਅੱਗੇ ਰੱਖਦਾ ਹੈ ਕਿ ਹਾਂ ਅਸੀਂ ਸਭ ਕੁਛ ਹਾਂ।
ਸਭ ਬਿਧ ਕੀ ਬੁੱਧ ਤੂੰ ਮਮ ਜਾਣਤ, ਸਭ ਸੰਗਤ ਗੁਰ ਮੋਹਿ ਅਨੁਮਾਨਤ।
ਇਸ ਪ੍ਰਕਾਰ ਸਭ ਤਰ੍ਹਾਂ ਦੇ ਨਾਲ ਤੁਸੀਂ ਮੇਰੀ ਬੁੱਧ ਬਾਰੇ ਜਾਣਦੇ ਹੋ। ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਪ੍ਰਿਥੀ ਚੰਦ, ਸਾਰੀ ਸੰਗਤ ਮੈਨੂੰ ਹੀ ਹੋਣ ਵਾਲਾ ਗੁਰੂ ਮੰਨਦੀ ਹੈ।
ਕ੍ਰਿਤ ਅਚਾਨਕ ਏ ਕਿਆ ਕੀਨ, ਤੈਨ ਉਠ ਤੁਰਤ ਤਿਲਕ ਕਰ ਦੀਨ।
ਇਹ ਕੀ ਗੱਲ ਬਣੀ ਭਾਈ, ਅਚਾਨਕ ਤੁਸੀਂ ਉੱਠੇ ਹੋ, ਉਹਨਾਂ ਨੇ ਵੀ ਪ੍ਰਦਖਣਾ ਕੀਤੀ, ਮੱਥਾ ਟੇਕਤਾ, ਤੁਸੀਂ ਵੀ ਪ੍ਰਦਖਣਾ ਕੀਤੀ, ਰਸਮ ਨਿਭਾ ਦਿੱਤੀ। ਇਹ ਕੀ ਗੱਲ ਬਣੀ? ਲੋਕ ਤੇ ਮੈਨੂੰ ਮੰਨਦੇ ਨੇ, ਪਰ ਤੁਸੀਂ ਉਹਨਾਂ ਨੂੰ ਗੱਦੀ ਦੇ ਦਿੱਤੀ ਹੈ।
ਮੈਂ ਨਿਜ ਬਲ ਤੇ ਦਇਓ ਉਲਟਾਏ, ਤਉ ਤੁਮਰੀ ਕਿਆ ਪਤ ਰਹਿ ਜਾਏ।
ਜੇ ਮੈਂ ਆਪਣੇ ਬਲ ਨਾਲ ਇਸ ਨੂੰ ਉਲਟਾ ਦੇਵਾਂਗਾ ਤੇ ਦੱਸੋ ਫਿਰ ਤੁਹਾਡੀ ਕੀ ਇੱਜ਼ਤ ਰਹਿ ਜਾਏਗੀ? ਭਾਵ ਮੇਰੇ ਕੋਲ ਬੜੀ ਤਾਕਤ ਹੈ, ਮੇਰੇ ਕੋਲ ਬਹੁਤ ਲੋਕ ਨੇ ਤੇ ਮੈਂ ਕੁਝ ਵੀ ਕਰ ਸਕਦਾ। ਔਰ ਜਿਹਦੀ ਨਾ ਨਾ ਚੱਲੇ ਉਹ ਫਿਰ ਫੋਕੀਆਂ ਗੱਲਾਂ ਬੜੀਆਂ ਛੱਡਦਾ ਹੁੰਦਾ, ਮੈਂ ਆਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਚੱਲਣਾ ਕੁਛ ਵੀ ਨਹੀਂ, ਪਰ ਇਹ ਹੋਛੀਆਂ ਬਾਤਾਂ ਕਰਕੇ ਦੂਸਰੇ ਨੂੰ ਇਹ ਜਤਾਉਣਾ ਚਾਹੁੰਦਾ ਕਿ ਮੈਂ ਕੁਛ ਕਰਾਂਗਾ। ਜਿਹਨੇ ਕਰਨਾ ਹੁੰਦਾ ਉਹ ਸ਼ਾਂਤ ਬਿਰਤੀ ਦੇ ਨਾਲ ਸਭ ਕੁਛ ਕਰ ਜਾਂਦਾ ਹੈ। ਇਸ ਕਰਕੇ ਕਹਿਣ ਲੱਗੇ ਕਿ ਮੇਰੇ ਕੋਲ ਬਹੁਤ ਬਲ ਹੈ, ਲੋਕ ਮੇਰੇ ਨਾਲ ਬਹੁਤ ਨੇ, ਤੇ ਜੇ ਮੈਂ ਤੁਹਾਡੇ ਸਭ ਕੁਛ ਕੀਤੇ ਹੋਏ ਕਾਰ ਵਿਹਾਰ ਨੂੰ ਪਲਟ ਦੇਵਾਂ, ਭਾਵ ਫੇਰ ਮੈਂ ਕਹਿ ਲਓ ਕਿ ਸਿੱਧੇ ਤੌਰ ਤੇ ਮੈਂ ਕਹਾਂ ਕਿ ਲੋਕਾਂ ਨੂੰ ਫਿਰ ਸਾਹਮਣੇ ਲਿਆ ਕੇ ਕਿ ਹਾਂ ਦੱਸੋ ਕੌਣ ਗੁਰੂ ਹੈ, ਜੇ ਉਹ ਮੇਰੇ ਵੱਲੇ ਵੋਟ ਜ਼ਿਆਦੀ ਆਈ ਤੇ ਫਿਰ ਤੁਹਾਡੀ ਕੀ ਇੱਜ਼ਤ ਰਹਿ ਜਾਏਗੀ। ਤੇ ਬਾਬਾ ਬੁੱਢਾ ਸਾਹਿਬ ਜੀ ਨਾਲ ਐਸੀਆਂ ਬਾਤਾਂ ਪ੍ਰਿਥੀ ਚੰਦ ਕਰ ਰਿਹਾ ਹੈ।
ਆਗੇ ਜ਼ਿਕਰ ਨ ਕਬਹੂ ਭਇਓ, ਤੁਰਤ ਅਨੁਚਿਤ ਅਨੁਚਿਤ ਕਾ ਕਰ ਦਇਓ।
ਪਹਿਲਾਂ ਤਾਂ ਅਜਿਹਾ ਕਦੀ ਜ਼ਿਕਰ ਵੀ ਨਹੀਂ ਸੀ ਹੋਇਆ, ਆ ਇੱਕੇ ਦਮ ਕੰਮ ਹੋਇਆ ਸਭ ਕੁਛ ਜੋ ਹੋਣਾ ਸੀ, ਸਾਨੂੰ ਨਹੀਂ ਪਤਾ ਲੱਗਾ, ਨਹੀਂ ਤੇ ਅਸੀਂ ਵੀ ਆਪਣਾ ਕੋਈ ਹੀਲਾ ਵਸੀਲਾ ਕਰਦੇ, ਲੋਕ ਖੜੇ ਕਰ ਲੈਂਦੇ, ਚਾਰ ਜਣੇ ਹਾਮੀ ਭਰਨ ਵਾਲੇ ਹੁੰਦੇ ਆ ਭਈ ਇਹਨਾਂ ਨੂੰ ਬਿਠਾਓ ਤੁਸੀਂ, ਕਈ ਹੁੰਦੇ ਨੇ ਐਸੇ। ਪਰ ਜਦੋਂ ਸਭ ਕੁਛ ਅਚਨਚੇਤ ਹੀ ਹੁੰਦਾ, ਉਦੋਂ ਫਿਰ ਅਸਲ ਕੁਛ ਨਹੀਂ ਹੁੰਦਾ, ਅੱਗੇ ਫਿਰ ਜੋ ਹੋਣਾ ਹੁੰਦਾ ਫਿਰ ਹੋ ਜਾਂਦਾ। ਕਹਿਣ ਲੱਗੇ ਸਾਰਾ ਕੁਝ ਹੀ ਅਚਨਚੇਤ ਹੋਇਆ ਹੈ।
ਜੇ ਪਿਤ ਰਿਸ ਕਰਕੇ ਇਮ ਠਾਨੀ, ਰੀਤ ਅਨੁਚਿਤ ਕਰਨ ਕੁਮਾਨੀ।
ਜੇ ਪਿਤਾ ਜੀ ਨੇ ਰੋਸ ਕਰਕੇ ਇਸ ਤਰ੍ਹਾਂ ਕੀਤਾ ਹੈ ਤੇ ਤੁਸੀਂ ਜਿਹੜਾ ਹੈ ਇਹ ਕਹਿ ਲਓ ਕਿ ਸਭ ਕੁਝ ਕਿਵੇਂ ਮੰਨ ਲਿਆ। ਜੇ ਮੇਰੇ ਪ੍ਰਤੀ ਉਹਨਾਂ ਅੰਦਰ ਕੋਈ ਗੁੱਸਾ ਗਿਲਾ ਸੀ, ਫਿਰ ਇਹ ਚੀਜ਼ਾਂ ਤੁਸੀਂ ਕਿਵੇਂ ਕਰ ਲਈਆਂ?
ਤਉ ਤੁਮੋ ਕੋ ਲਾਇਕ ਹੁਤੀ, ਸਮਝਾਵਨ ਕਹਿ ਕਹਿ ਸ਼ੁਭ ਮਤੀ।
ਤੁਹਾਡੇ ਵਾਸਤੇ ਤੇ ਇਹ ਸਭ ਕੁਝ ਲਾਇਕ ਸੀ, ਤੁਸੀਂ ਜਿਹੜਾ ਹੈ ਨਾ ਸ਼ੁਭ ਮਤ ਦਿੰਦੇ, ਸਮਝਾਉਂਦੇ, ਪਰ ਤੁਸੀਂ ਉਹਨਾਂ ਨਾਲ ਹੀ ਰਲ ਗਏ।
ਬੜ ਸੁਤ ਕੋ ਹੈ ਇਹ ਅਧਿਕਾਰਾ, ਪੁਨ ਸਭ ਬਿਧ ਲਾਇਕ ਨਿਰਤਾਰਾ।
ਵੱਡੇ ਪੁੱਤਰ ਦਾ ਹੱਕ ਹੈ, ਅਧਿਕਾਰ ਹੈ, ਫਿਰ ਜਿਹੜਾ ਹੈ ਸਭ ਕੁਝ ਲਾਇਕ ਮੰਨਿਆ ਗਿਆ, ਤੁਸੀਂ ਉਹਨੂੰ ਸਭ ਕੁਝ ਦੇ ਦਿੱਤਾ ਹੈ।
ਪਿਤ ਕੋ ਹੋਵਤ ਸਭ ਬਿਵਹਾਰਾ, ਕਰੇ ਸੰਭਾਰਨ ਸੁਮਤ ਉਦਾਰਾ।
ਸਾਰੇ ਕਾਰ ਵਿਹਾਰ ਚੱਲ ਰਹੇ ਸਨ ਤੇ ਮੈਂ ਸਾਰੇ ਆਪਣੀ ਮਤ ਮੁਤਾਬਕ ਜਿਹੜਾ ਹੈ ਕਾਰ ਵਿਹਾਰ ਚੰਗੀ ਤਰ੍ਹਾਂ ਸੰਭਾਲੇ ਹੋਏ ਸਨ, ਪਰ ਤੁਸੀਂ ਇਹ ਨਵਾਂ ਹੀ ਕਹਿ ਲਓ ਕਿ ਇਹ ਕਾਰਾ ਕਰ ਦਿੱਤਾ। ਪਰ ਮੇਰੇ ਮੁਤਾਬਕ ਕੁਛ ਨਹੀਂ ਹੋਇਆ ਤੇ ਫਿਰ ਸਭ ਕੁਛ ਉਲਟ ਹੈ ਜੀ। ਜੇ ਮੇਰੇ ਮੁਤਾਬਕ ਹੋ ਜਾਂਦਾ ਫਿਰ ਸਭ ਠੀਕ ਸੀ, ਇਹ ਤੁਸੀਂ ਗਲਤ ਕੀਤਾ ਹੈ।
ਇਤਿਆਦਿਕ ਕਹਿ ਕਰ ਸਮਝਾਵਤ, ਗੁਰਤਾ ਲਗ ਸੁਤ ਤੇ ਬਰ ਜਾਵਤ।
ਇਸ ਤਰ੍ਹਾਂ ਕਹਿ ਕੇ ਪ੍ਰਿਥੀ ਚੰਦ ਬਾਬਾ ਬੁੱਢਾ ਸਾਹਿਬ ਜੀ ਨੂੰ ਸਮਝਾ ਰਿਹਾ ਹੈ। ਹੁਣ ਵੇਖੋ, ਅਕਲ ਵੀ ਮਰ ਜਾਂਦੀ ਹੈ। ਸਵਾਰਥ ਜਦੋਂ ਲਾਲਚੀ ਇਨਸਾਨ ਦਾ ਨਾ ਨਾ ਪੂਰਾ ਹੋਵੇ, ਉਹਦੀ ਅਕਲ ਵੀ ਮਰ ਜਾਂਦੀ ਹੈ, ਉਹਨੂੰ ਕੁਝ ਨਹੀਂ ਸੋਚਦਾ ਫਿਰ। ਉਹ ਤੇ ਕਹਿ ਲਓ ਕਿ ਜਿਹਦੇ ਹਲਕਾ ਨਹੀਂ ਪੈ ਜਾਂਦਾ ਕੁੱਤੇ ਨੂੰ, ਉਹ ਮਾਲਕ ਨੂੰ ਹੀ ਵੱਢਣਾ ਸ਼ੁਰੂ ਕਰ ਦਿੰਦਾ, ਉਹ ਹਾਲ ਹੋ ਜਾਂਦਾ ਹੈ। ਤੇ ਇਸ ਲਈ ਬਾਬਾ ਬੁੱਢਾ ਸਾਹਿਬ ਜੀ ਨੂੰ ਸਮਝਾਇਆ ਜਾ ਰਿਹਾ ਪ੍ਰਿਥੀ ਚੰਦ ਵੱਲੋਂ ਕਿ ਤੁਸੀਂ ਗੁਰਤਾ ਗੱਦੀ ਦੇਣ ਵੇਲੇ ਵਰਜਣਾ ਸੀ ਉਹਨਾਂ ਨੂੰ ਕਿ ਛੋਟੇ ਸੁਪੁੱਤਰ ਨੂੰ ਨਾ ਦਿਓ।
ਤੁਮ ਕੋ ਉਚਿਤ ਹੁਤੀ ਐ ਰੀਤ, ਤਉ ਸਿਆਣੇ ਸਮਝਤ ਸਭ ਚੀਤ।
ਤੁਸੀਂ ਤੇ ਸਿਆਣੇ ਸੀ, ਸਭ ਕੁਝ ਜਾਣਦੇ ਸੀ, ਪਰ ਤੁਸੀਂ ਵੀ ਉਹਨਾਂ ਦਾ ਸਾਥ ਦਿੱਤਾ।
ਸੋ ਤੋ ਬਾਤ ਨ ਕੀਨਸ ਨੀਕਾ, ਤੈ ਉਠ ਦੀਨ ਤੁਰਤ ਹੀ ਟੀਕਾ।
ਇਸ ਕਰਕੇ ਜਿਹੜਾ ਹੈ ਤੁਸੀਂ ਇਹ ਚੰਗੀ ਗੱਲ ਨਹੀਂ ਕੀਤੀ, ਤੁਸੀਂ ਵੀ ਨਾਲ ਰਲ ਕੇ ਰਸਮ ਨਿਭਾਈ ਹੈ।
ਤੁਵ ਕ੍ਰਿਤ ਕੋ ਕਿਆ ਨਿੰਦੈ ਨਾਹੀ, ਜੇ ਸਿੱਖ ਸਿਆਣੇ ਸੰਗਤ ਮਾਹੀ।
ਜਿਹੜੇ ਸੰਗਤ ਵਿੱਚ ਸਿਆਣੇ ਸਿੱਖ ਨੇ ਨਾ, ਉਹ ਤੁਹਾਡੀ ਇਸ ਕਿਰਤ ਨੂੰ, ਇਸ ਕੰਮ ਨੂੰ ਨਿੰਦ ਰਹੇ ਨੇ, ਲੋਕੀ ਨਿੰਦਿਆ ਕਰ ਰਹੇ ਨੇ ਤੁਹਾਡੀ, ਤੁਸੀਂ ਇਹ ਗਲਤ ਕੀਤਾ ਹੈ।
ਦੇਖ ਲਹੀ ਤੁਮਰੀ ਕਰਤੂਤ, ਕਹਿਤ ਸੁਮਤ ਜੁਤ ਕੀਨ ਕਸੂਤ।
ਤੁਹਾਡੀ ਇਹ ਜਿਹੜਾ ਹੈ ਨਾ ਕਿਰਤ ਵੇਖ ਲਈ ਅਸੀਂ, ਇਹ ਕੰਮ ਵੇਖ ਲਿਆ। ਤੁਹਾਨੂੰ ਤੇ ਲੋਕ ਅਸਲ ਦੇ ਵਿੱਚ ਅਕਲ ਵਾਲਾ ਕਹਿੰਦੇ ਸਨ।
ਅਬ ਮੈਂ ਕਰਿਓ ਨਿਤ ਸੁਤ ਸਾਹੂ, ਛੀਨ ਲਹਿਓ ਗਾਦੀ ਤਿਸ ਪਾਹੂ।
ਹੁਣ ਮੈਂ ਨਾ ਕੋਈ ਉਦਮ ਕਰਾਂਗਾ, ਮੈਂ ਆਪਣਾ ਵਾਹ ਲਾਵਾਂਗਾ ਹੁਣ, ਤੇ ਮੈਂ ਗੱਦੀ ਹੁਣ ਖੋਹ ਲਵਾਂਗਾ, ਤੇ ਮੈਂ ਯਤਨ ਕਰਾਂਗਾ ਪੂਰੇ, ਤੁਹਾਨੂੰ ਦੱਸ ਦੇਣਾ ਹਾਂ।
ਦਰਬ ਬ੍ਰਿੰਦ ਖਰਚਨ ਕਰ ਲੈਹੋ, ਸਭ ਕੀ ਕਰੀ ਉਲਟ ਅਬ ਦੇਹੋ।
ਮੈਂ ਹੁਣ ਬਹੁਤ ਧਨ ਖਰਚ ਕੇ ਪ੍ਰਾਪਤ ਕਰਾਂਗਾ, ਸਭ ਦੀ ਕੀਤੀ ਜਿਹੜਾ ਹੈ ਕਤੀ, ਜੋ ਕੁਝ ਵੀ ਕੀਤਾ ਸਭ ਮੈਂ ਉਲਟ ਪੁਲਟ ਕਰਾਂਗਾ।
ਬ੍ਰਿਧ ਕਹਿਓ ਰਿਸ ਕਹਿਓ ਉਰ ਕਰੈ, ਪਿਤ ਸੇਵਾ ਮੈਂ ਨੈ ਹਿਤ ਧਰੈ।
ਬਾਬਾ ਬੁੱਢਾ ਸਾਹਿਬ ਜੀ ਨੇ ਇੰਨਾ ਕੁਝ ਸੁਣ ਕੇ ਨਾ ਬਸ ਇੱਕੋ ਹੀ ਗੱਲ ਕਹੀ ਹੈ, ਪ੍ਰਿਥੀ ਚੰਦ ਦਿਲ ਵਿੱਚ ਕਿਉਂ ਗੁੱਸਾ ਕਰਦਾ ਹੈ, ਕਿਉਂ ਇੰਨਾ ਰੋਸ ਕੀਤਾ ਹੀ ਹੈ? ਪਿਤਾ ਜੀ ਦੀ ਸੇਵਾ ਵਿੱਚ ਜਿਹੜਾ ਹੈ ਨਾ ਤੂੰ ਹਿੱਤ ਕਿਉਂ ਨਹੀਂ ਲਾਉਂਦਾ? ਪਿਆਰ ਦੇ ਨਾਲ ਸੇਵਾ ਕਰ, ਬਹੁਤ ਕੁਝ ਮਿਲੇਗਾ, ਪਰ ਤੂੰ ਇੰਨਾ ਗੁੱਸਾ ਕਿਉਂ ਧਾਰਨ ਕੀਤਾ ਹੋਇਆ ਹੈ?
ਰੀਝੈ ਬਿਨਾ ਕਹੇ ਤੁਝ ਦੈ ਹੈ, ਜੇ ਕਰ ਲਾਇਕ ਕੋ ਪਿਕ ਲੈ ਹੈ।
ਜੇ ਤੂੰ ਭਈ ਲਾਇਕ ਹੁੰਦਾ ਤੇ ਜੇ ਉਹ ਰੀਝ ਜਾਂਦੇ ਤੇਰੇ ਤੇ, ਤੇ ਬਿਨਾਂ ਕਹੇ ਤੈਨੂੰ ਗੁਰਤਾ ਗੱਦੀ ਮਿਲ ਜਾਣੀ ਸੀ, ਪਰ ਤੂੰ ਇਸ ਗੱਦੀ ਦੇ ਲਾਇਕ ਨਹੀਂ ਹੈ।
ਕਰੈ ਬਖੀਲੀ ਹਾਥ ਨ ਆਵੈ, ਗਹਿ ਨਮਰਤਾ ਬਾਛਤ ਪਾਵੈ।
ਨਿੰਦਿਆ ਕਰਨ ਦੇ ਨਾਲ ਭਈ ਕੁਝ ਨਹੀਂ ਹੱਥ ਮਿਲਦਾ, ਚੇਤੇ ਰੱਖ ਲਿਓ। ਕੇਵਲ ਭੜਾਸ ਹੀ ਨਿਕਲਦੀ ਅੰਦਰ ਦੀ, ਤੇ ਆਪਣੇ ਆਪ ਨੂੰ ਅਸੀਂ ਖਰਾਬ ਹੀ ਕਰਦੇ ਹਾਂ। ਪਰ ਜੇ ਨਿਮਰਤਾ ਦਾ ਲੜ ਫੜ ਲਓ, ਮੂੰਹ ਮੰਗੀਆਂ ਮੁਰਾਦਾਂ ਮਿਲ ਜਾਣਗੀਆਂ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਹੰਕਾਰ ਨਾਲ ਕੁਛ ਨਹੀਂ। ਸੋ ਇਸ ਪ੍ਰਕਾਰ ਬਾਬਾ ਬੁੱਢਾ ਸਾਹਿਬ ਜੀ ਸਮਝਾ ਰਹੇ ਨੇ। ਇਹ ਤੋਂ ਬਾਅਦ ਫਿਰ ਪਿਤਾ ਜੀ ਕੋਲ ਜਾਣਗੇ, ਉੱਥੇ ਵੀ ਫਿਰ ਆਪਣੀ ਕਹਿ ਲਓ ਕਿ ਭੜਾਸ ਕੱਢਣਗੇ, ਗੁੱਸਾ ਦਿਖਾਉਣਗੇ। ਉਹ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸਮਝਾਂਗੇ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।